ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੁੰਡੀ ਕਾਲੂ ਪਿੰਡ ਦੇ ਵਿੱਚ ਅੱਜ ਆਏ ਹਾਂ ਜੀ ਸੰਸਥਾ ਵੱਲੋਂ। ਇਹ ਪਿੰਡ ਅੱਜ ਵੀ ਪਾਣੀ ਦੀ ਮਾਰ ਹੇਠ ਆ। ਇਹ ਪਿੰਡ ਅੱਜ ਵੀ ਪਾਣੀ ਦੇ ਵਿੱਚ ਆ। ਘੱਟੋ ਘੱਟ ਬਾਹਰ ਛੇ ਛੇ ਸੱਤ ਸੱਤ ਫੁੱਟ ਪਾਣੀ ਹਜੇ ਤੱਕਰ ਵੀ ਬਾਹਰ ਮੁੰਡੀ ਕਾਲੂ ਪਿੰਡ ਦੇ ਬਾਹਰ ਬਾਹਰ ਹੈਗਾ ਖੇਤਾਂ ਜ਼ਮੀਨਾਂ ਦੇ ਵਿੱਚ। ਤੇ ਹਾਲਾਤ ਜਿਹੜੇ ਆ ਬਹੁਤ ਹੀ ਗੰਭੀਰ, ਪਾਣੀ ਕਾਲਾ ਹੋ ਚੁੱਕਾ ਆ, ਬਿਮਾਰੀਆਂ ਵੀ ਫੈਲਣ ਦਾ ਹੁਣ ਜਿਹੜਾ ਅਸਲ ਦੇ ਵਿੱਚ ਜੇ ਜਿਹੜੇ ਹੜ੍ਹ ਆ ਨਾ ਆਪਣੀ ਨਿਸ਼ਾਨੀਆਂ ਛੱਡਦੇ ਤਾਂ ਪਾਣੀ ਜਦੋਂ ਲੱਥ ਜਾਂਦਾ ਤਾਂ ਫੇਰ ਹੀ ਨਿਸ਼ਾਨੀਆਂ ਛੱਡਦੇ ਆ। ਪਹਿਲਾਂ ਤਾਂ ਰੈਸਕਿਊ ਆਪਰੇਸ਼ਨ ਚੱਲਦੇ ਆ ਜਾਂ ਹੋਰ ਬਚਾਇਆ ਜਾਂਦਾ ਜਿਹਨੂੰ ਰਾਸ਼ਨ ਸਮੱਗਰੀ। ਹੁਣ ਜਿਹੜਾ ਮੈਡੀਕਲ ਲਾਈਨ ਦੀ ਇਸ ਇਹ ਚੀਜ਼ ਦੇ ਵਿੱਚ ਆਣ ਕੇ, ਇਸ ਦੌਰ ਦੇ ਵਿੱਚ ਆਣ ਕੇ ਮੈਡੀਕਲ ਦੀ ਜ਼ਰੂਰਤ ਬਹੁਤ ਪੈਂਦੀ ਆ, ਜਿਹਦੇ ਵਿੱਚ ਟੈਸਟ ਜ਼ਰੂਰੀ ਹੁੰਦੇ ਆ, ਹੋਰ ਵੀ ਜਿਹੜੀਆਂ ਕੋਈ ਬਿਮਾਰੀ ਨਾ ਲੱਗ ਜਾਏ, ਉਹ ਜਿਹੜੇ ਟੈਸਟ ਕਰਾਉਣੇ ਬਹੁਤ ਜ਼ਿਆਦਾ ਜ਼ਰੂਰੀ ਆ। ਮੇਰੇ ਨਾਲ ਮੰਡੀ ਕਾਲੂ ਪਿੰਡ ਦੀ ਪੂਰੀ ਸੰਗਤਾਂ ਬੈਠੀਆਂ, ਨਾਲ ਸਰਪੰਚ ਸਾਹਿਬ ਵੀ ਹੈਗੇ ਆ। ਇਤਫਾਕ ਦੀ ਗੱਲ ਆ ਵੀ ਨੌ ਉੱਨੀ ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਇਸੇ ਪਿੰਡ ਦੇ ਵਿੱਚ ਬੰਨ੍ਹ ਦੀ ਸੇਵਾ ਵੀ ਕੀਤੀ ਸੀ, ਹੋਰ ਵੀ ਸੇਵਾਵਾਂ ਕਰਦੇ ਰਹੇ ਇਸ ਪਿੰਡ ਦੇ ਵਿੱਚ। ਜਦੋਂ ਦੋ ਹਜ਼ਾਰ ਉੱਨੀ 'ਚ ਸੰਸਥਾ ਨੇ ਇੱਕ ਬੋਟ ਪਹਿਲੀ ਲਈ ਸੀ, ਉਹ ਵੀ ਇਸੇ ਪਿੰਡ ਦੇ ਵਿੱਚ ਸੇਵਾਵਾਂ ਸ਼ੁਰੂ ਕੀਤੀਆਂ ਸੀ। ਤੇ ਅੱਜ ਤਕਰੀਬਨ ਜੇ ਨੌਵੀਂ ਬੋਟ ਅੱਜ ਫਿਰ ਆਈ ਆ, ਨੌਵੀਂ ਬੋਟ ਨਵੀਂ, ਤੇ ਉਹ ਵੀ ਇਸੇ ਪਿੰਡ ਦੇ ਵਿੱਚ ਸੇਵਾਵਾਂ ਲਈ ਸ਼ੁਰੂ ਹੋਈ ਆ। ਤੇ ਮੈਂ ਸਰਪੰਚ ਸਾਹਿਬ ਆਖਦੇ ਸੀ, ਮੈਂ ਕਿਹਾ ਸਰਪੰਚ ਸਾਹਿਬ ਕਹਿੰਦੇ ਵੀ ਸਾਡਾ ਪਿੰਡ ਹੈਗਾ ਵੀ ਸੇਵਾ ਦੇ ਰਿਹਾ। ਮੈਂ ਕਿਹਾ ਇਹੋ ਜਿਹੀ ਸੇਵਾ ਨਾ ਕੋਈ ਦੇਵੇ ਵੀ ਅਸੀਂ ਉੱਦਾਂ ਇਹ ਜਿਹੀ ਲੋੜ ਹੀ ਨਾ ਪਵੇ ਇਹ ਚੀਜ਼ਾਂ ਦੀ, ਪਰ ਸਾਨੂੰ ਗਾਂਹ ਲਈ ਤਿਆਰੀ ਲਈ ਰੱਖਣੀਆਂ ਪੈਂਦੀਆਂ ਚੀਜ਼ਾਂ। ਹੁਣ ਸਮਾਪਤ ਹੋ ਗਿਆ ਸਾਰਾ ਕੁਝ, ਪਰ ਅਸਲ ਦੇ ਵਿੱਚ ਕੀ ਆ, ਗਾਂਹ ਦੀ ਤਿਆਰੀ ਸਾਨੂੰ ਕਰਕੇ ਰੱਖਣੀ ਪੈਣੀ ਆ। ਖੜੇ ਪੈਰ ਚੀਜ਼ਾਂ ਨਹੀਂ ਮਿਲਦੀਆਂ, ਜੋ ਅਸੀਂ ਚੀਜ਼ਾਂ ਲੈਣੀਆਂ ਚਾਹੁੰਦੇ ਖੜੇ ਪੈਰ ਨਹੀਂ ਮਿਲਦੀਆਂ। ਹੁਣ ਇਹਨੂੰ ਆਉਣ ਨੂੰ ਚਾਰ ਦਿਨ ਲੱਗੇ ਆ, ਪਰ ਜਿਹੜੀ ਇਸ ਬੋਟ ਨੇ ਕੰਮ ਦੇਣਾ ਆ, ਉਹ ਇਸ ਫਲੱਡਾਂ ਦੇ ਵਿੱਚ ਕੋਈ ਆ ਰੱਬ ਨਾ ਕਰੇ ਜੇ ਕੋਈ ਕੱਲ੍ਹ ਨੂੰ ਇਹੋ ਜਿਹੀ ਨੌਬਤ ਆਉਂਦੀ ਆ ਤੇ, ਪਰ ਸਰਕਾਰਾਂ ਦੀ ਉਮੀਦ ਹੀ ਆ, ਸਰਕਾਰਾਂ ਜੋ ਸਾਡੀਆਂ ਕਰ ਰਹੀਆਂ ਇਹ ਤਾਂ ਕੰਮ ਰਹਿਣੇ ਹੀ ਰਹਿਣੇ। ਜੋ ਜੇ ਸਰਕਾਰਾਂ ਨਾ ਨੀਤ ਸਾਫ਼ ਹੋਈ ਤਾਂ ਉਹਨੇ ਇਹ ਹਾਲਾਤ ਸਾਡੇ ਰੱਖਣੇ ਹੀ ਰੱਖਣੇ ਆ। ਤੇ ਇਹ ਜਿਹੜੀ ਬੋਟ ਬਹੁਤ ਆਪਣਾ ਰੋਲ ਵਧੀਆ ਅਦਾ ਕਰੂਗੀ। ਇਹ ਬੋਟ, ਇਹ ਉਹ ਬੋਟ ਆ, ਗਿੱਲ ਬ੍ਰਦਰ ਤੇਰਾਂ ਤੇਰਾਂ ਸੁਸਾਇਟੀ ਨੇ ਇੰਨਾ ਵਧੀਆ ਉਪਰਾਲਾ ਕੀਤਾ। ਪਹਿਲਾਂ ਸਾਡੇ ਨਾਲ ਉਹਨਾਂ ਨੇ ਕੈਂਟਰ ਲੈ ਕੇ ਦਿੱਤਾ, ਪਿੱਕਾ ਲੈ ਕੇ ਦਿੱਤਾ, ਇਹ ਬੋਟ ਵੀ ਲੈ ਕੇ ਦਿੱਤੀ ਉਹਨਾਂ ਨੇ ਤੇਰਾਂ ਤੇਰਾਂ ਬ੍ਰਦਰ ਨੇ। ਤੇ ਜਿਹੜਾ ਇਹ ਕੰਮ ਕਰੂਗੀ ਤੇ ਬੰਦੇ ਵੀ ਕੱਢੂਗੀ, ਇਹ ਵੀਹ ਬੰਦੇ ਤੋਂ ਉੱਪਰ ਬੰਦੇ ਰੈਸਕਿਊ ਕਰਕੇ ਲੈ ਕੇ ਆਊਗੀ। ਫਿਰ ਜਿਹੜਾ ਹੋਰ ਕੰਮ ਕਰੂਗੀ ਜਾਂ ਬਹੁਤਾਤ ਜ਼ਿਆਦਾ, ਇਹਦੇ ਵਿੱਚ ਲਾਈਟਾਂ ਦਾ ਪ੍ਰਬੰਧ ਆ। ਫਿਰ ਜ਼ਿਆਦਾ ਕੰਮ ਇਹ ਆ ਵੀ ਵੀ ਜਿੱਦਾਂ ਇੱਕ ਬੋਟ ਇੱਕ ਵਾਰੀ ਜਾ ਕੇ ਬੱਸ ਹੋ ਜਾਂਦੀ, ਬੰਦਾ ਚਲਾਉਣੇ ਵਾਲਾ ਬਣਦੀ, ਇਹਦੇ ਵਿੱਚ ਸੇਫਟੀ ਅਤੇ ਚਲਾਉਣ ਨੂੰ ਚਾਹੇ ਦਿਨ ਦਿਨ ਪੂਰਾ ਪੂਰਾ ਦਿਨ ਬੋਟਾਂ ਚੱਲ ਜਾਣ, ਕੋਈ ਇਹਦੇ ਵਿੱਚ ਪ੍ਰੋਬਲਮ ਨਹੀਂ ਆਊਗੀ।
ਤੇ ਇਸ ਕਰਕੇ ਤੇਰਾਂ ਤੇਰਾਂ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਗਿੱਲ ਬ੍ਰਦਰ ਦਾ। ਤੇ ਬਾਕੀ ਮੈਂ ਸਰਪੰਚ ਸਾਹਿਬ ਨਾਲ ਦੋ ਦੋ ਸ਼ਬਦ ਸਰਪੰਚ ਸਾਹਿਬ ਵੀ ਬੋਲਣਗੇ, ਆਪਣੇ ਹਾਲਾਤ ਪਿੰਡ ਦੇ ਦੱਸਣਗੇ ਵੀ ਕਿੱਦਣ ਦਾ ਇਹ ਆਇਆ ਤੇ ਕਈ ਹਾਲਾਤ ਇਸ ਟਾਈਮ ਹੈਗੇ ਆ। ਬਾਕੀ ਕੱਲ੍ਹ ਇਸ ਪਿੰਡ ਦੇ ਵਿੱਚ ਮੈਡੀਕਲ ਕੈਂਪ, ਚੋਕਰ, ਹੋਰ ਪਸ਼ੂਆਂ ਦਾ ਜਿਹੜੀ ਜਿਹੜੀ ਚੀਜ਼ ਅੱਜ ਰਾਸ਼ਨ ਦਿੱਤਾ ਆ, ਬਾਕੀ ਜਿਹੜੀ ਕੱਲ੍ਹ ਹੋਰ ਚੀਜ਼ ਕਹਿਣਗੇ ਤਾਂ ਉਹ ਆਪਾਂ ਜ਼ਰੂਰ ਲਿਆ ਕੇ ਦੇਵਾਂਗੇ। ਬਾਕੀ ਸਰਪੰਚ ਸਾਹਿਬ ਜ਼ਰੂਰ ਦੋ ਸ਼ਬਦ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵਿੰਦਰ ਸਿੰਘ, ਪਿੰਡ ਮੁੰਡੀ ਕਾਲੂ। ਸਭ ਤੋਂ ਪਹਿਲਾਂ ਮੈਂ ਵੀਰ ਮਨਜੋਤ ਸਿੰਘ ਸੇਵਾ ਸੁਸਾਇਟੀ ਬਾਬਾ ਦੀਪ ਸਿੰਘ ਗੜ੍ਹਦੀਵਾਲ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਹੜੇ ਵੀਰ ਸਾਡੀ ਡੁੱਬਿਆਂ ਹੋਇਆਂ ਦੀ ਆ ਕੇ ਸਾਡੀ ਸਾਰ ਲੈਣ ਵਾਸਤੇ ਇੱਥੇ ਪਹੁੰਚੇ ਆ ਔਰ ਇੱਕ ਇਹ ਬਹੁਤ ਵਧੀਆ ਨਵੀਂ ਤਕਨੀਕ ਦੀ ਇੱਕ ਜਿਹੜੀ ਬੋਟ ਲੈ ਕੇ ਆਏ ਆ, ਜਿਹੜੀ ਕਿ ਵੀਹ ਕੁ ਸਵਾਰੀਆਂ ਦੀ ਤਕਰੀਬਨ ਕਪੈਸਿਟੀ ਰੱਖ ਸਕਦੀ ਆ, ਤਾਂ ਔਰ ਵਧੀਆ ਤਕਨੀਕ ਦੇ ਨਾਲ ਅਸੀਂ ਪਹਿਲੀ ਵਾਰ ਅੱਜ ਇਹਨੂੰ ਦੇਖ ਰਹੇ ਹਾਂ ਕਿ ਬੜੀ ਸ਼ਾਨਦਾਰ ਤਕਨੀਕ ਦੇ ਨਾਲ ਬਣੀ ਹੋਈ ਆ ਬੋਟ ਜਿਹੜੀ ਆ, ਉਹਦਾ ਇਹ ਉਦਘਾਟਨ ਕਰ ਰਹੇ ਆ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਡੀ ਇਹ ਸੇਵਾ ਇੱਥੇ ਸਾਰ ਲੈਣ ਆਏ ਆ। ਦੋ ਹਜ਼ਾਰ ਉੱਨੀ ਦੇ ਵਿੱਚ ਵੀ ਹੜ੍ਹ ਆਇਆ ਸੀ, ਉਸ ਟਾਈਮ ਵੀ ਇਹਨਾਂ ਵੀਰ ਹੋਣਾਂ ਆਣ ਕੇ ਸਾਡੀ ਬੜੀ ਜ਼ਿਆਦਾ ਮਦਦ ਕੀਤੀ ਸੀ, ਕਿਉਂਕਿ ਜਿਹੜਾ ਸਾਡਾ ਪਾਣੀ ਇੱਥੇ ਰੁਕਿਆ ਹੋਇਆ ਵਾ, ਇਹਦੀ ਨਿਕਾਸੀ ਕੋਈ ਨਹੀਂ ਕਿਸੇ ਬੰਨੇ ਵੀ ਹੈਗੀ। ਇਹ ਪਾਣੀ ਜਾਂ ਤਾਂ ਇੱਥੋਂ ਆ ਰੇਲਵੇ ਲਾਈਨ, ਸੈਂਟਰ ਲਾਈਨ ਜਗ੍ਹਾ ਵਾ, ਇੱਥੋਂ ਕੱਟ ਕੇ ਨਿਕਲਦਾ ਵਾ, ਜਾਂ ਇੱਥੇ ਬੇੜੀਆਂ ਆਪਣੇ ਮੋਟਰਾਂ ਵਾਟਰ ਪੰਪਾਂ ਦੇ ਨਾਲ ਕੱਢਣਾ ਪੈਂਦਾ ਵਾ। ਉਸ ਟਾਈਮ ਵੀ ਇਹਨਾਂ ਵੀਰ ਹੋਣਾਂ ਆਣ ਕੇ ਸਾਡੀ ਦੋ ਹਜ਼ਾਰ ਉੱਨੀ ਦੇ ਵਿੱਚ ਮਦਦ ਕੀਤੀ। ਇਹਨਾਂ ਨੇ ਨਾਲ ਸਾਡੇ ਬੰਨ੍ਹ ਇੱਥੋਂ ਕਟਾ ਕੇ ਅਤੇ ਪਾਣੀ ਕੱਢਿਆ ਸੀਗਾ। ਅਸੀਂ ਤਾਂ ਇਹਨਾਂ ਦਾ ਉਹ ਨਹੀਂ ਦੇਣ ਭੁੱਲ ਸਕਦੇ, ਜੋ ਕਿ ਵੀਰ ਹੋਣੀ ਅੱਜ ਫਿਰ ਸਾਡਾ ਹੀ ਸਾਰ ਲੈਣ ਵਾਸਤੇ ਆਏ ਆ। ਇਹਨਾਂ ਪੁੱਛਿਆ ਵੀ ਸਾਨੂੰ ਦੱਸੋ ਤੁਹਾਨੂੰ ਕੀ ਕੀ ਤਕਲੀਫ ਆ, ਅਤੇ ਤਕਲੀਫਾਂ ਤਾਂ ਚਲੋ ਗੁਰੂ ਨਾਨਕ ਸਾਹਿਬ ਨੇ ਸਭ ਕੁਝ ਦਿੱਤਾ ਵਾ, ਦਾਣਾ ਫੱਕਾ ਬਚਿਆ, ਮਾਲ ਡੰਗਰ ਬਚਿਆ ਵਾ, ਵੀ ਚਲੋ ਸਾਡੀ ਫਸਲ ਦੀ ਜਿਹੜਾ ਨੁਕਸਾਨ ਹੋਇਆ ਉਹ ਤਾਂ ਨਹੀਂ ਭਰਪਾਈ ਹੋ ਸਕਦੀ। ਅਸੀਂ ਸਰਕਾਰਾਂ ਨੂੰ ਵੀ ਇਹੋ ਅਪੀਲ ਕਰਦੇ ਹਾਂ ਕਿ ਜੋ ਸਾਡਾ ਝੋਨੇ ਦਾ ਮੁਆਵਜ਼ਾ ਨੁਕਸਾਨ ਹੋਇਆ ਵਾ, ਉਹ ਸਾਨੂੰ ਦਿੱਤਾ ਜਾਵੇ। ਔਰ ਅਸੀਂ ਇਹਨਾਂ ਵੀਰ ਹੋਣਾਂ ਦਾ ਫਿਰ ਦੁਬਾਰਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਚਲੋ ਇਹਨਾਂ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਸਾਡਾ ਆਣ ਕੇ ਇਹਨਾਂ ਸੇਵਾ ਦੇ ਵਿੱਚ ਯੋਗਦਾਨ ਪਾਇਆ ਵਾ, ਅਤੇ ਹੋ ਸਕੇ ਤਾਂ ਸਾਡਾ ਇਹ ਪਾਣੀ ਦੀ ਐਤਕੀ ਫੇਰ ਸਾਡੇ ਨਾਲ ਹੈਲਪ ਕਰਾਉਣ। ਇਹਨਾਂ ਦੀ ਜ਼ਰੀਏ ਸਾਡਾ ਜਿਹੜਾ ਪਾਣੀ ਇੱਥੋਂ ਨਿਕਲਣਾ ਤਾਂ ਫੇਰ ਸਾਡੀ ਜਿਹੜੀ ਅਗਲੀ ਕਣਕ ਵਾ ਉਹ ਅਸੀਂ ਬੀਜ ਸਕਾਂਗੇ। ਨਹੀਂ ਜੇ ਪਾਣੀ ਨਾ ਨਿਕਲਿਆ ਤਾਂ ਸਾਡੀ ਆਉਣ ਵਾਲੀ ਫਸਲ ਜਿਹੜੀ ਕਣਕ ਵਾ, ਝੋਨਾ ਤਾਂ ਸਾਡਾ ਖਰਾਬ ਹੋ ਗਿਆ ਅਤੇ ਸਾਡੀ ਕਣਕ ਜਿਹੜੀ ਉਹਦੀ ਵੀ ਬਿਜਾਈ ਨਹੀਂ ਹੋਣੀ ਜੇ ਇਸੇ ਤਰ੍ਹਾਂ ਤਲਾਬ ਲੱਗਾ ਰਿਹਾ। ਦੂਜਾ ਨੰਬਰ ਆ ਵੀ ਸਾਡਾ ਜਿਹੜਾ ਬਈਂ ਦਾ ਬੰਨ੍ਹ ਵਾ, ਉਹਦੇ ਉੱਤੇ ਸਾਨੂੰ ਇਹਨਾਂ ਵੀਰਾਂ ਦੀ ਹੈਲਪ ਚਾਹੀਦੀ ਆ, ਸਾਨੂੰ ਸਹਿਯੋਗ ਦੇਣ, ਸਾਡਾ ਜਿਹੜਾ ਬੰਨ੍ਹ ਬਣਵਾਇਆ ਜਾਵੇ। ਅਤੇ ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ, ਸਾਨੂੰ ਤਾਂ ਇਹੋ ਵੀ ਸਾਡਾ ਬੰਨ੍ਹ ਬੱਝ ਜੇ, ਸਾਡਾ ਪਾਣੀ ਇੱਥੋਂ ਨਿਕਲ ਜਾਵੇ, ਪੈਲੀਆਂ ਛੇਤੀ ਵੱਤਰ ਆ ਜਾਣ।
ਇੱਧਰ ਵੀਰ ਐ ਨੂੰ ਕਰ ਲਓ ਥੋੜਾ ਜਿਹਾ। ਰਾਹ ਵਾ ਇੱਥੇ।
ਅਤੇ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਕਿਉਂਕਿ ਜਿਹੜਾ ਆਫਤ ਆਈ ਆ ਇਹ ਐਤਕੀ, ਅੱਗੇ ਤਾਂ ਕੁਦਰਤੀ ਆਫਤ ਆਉਂਦੀ ਸੀਗੀ, ਐਤਕੀ ਜਿਹੜੀ ਆਫਤ ਆਈ ਆ ਇਹ ਸਾਨੂੰ ਕੋਈ ਕੁਦਰਤੀ ਮਾਰ ਨਹੀਂ ਵੱਜੀ, ਇਹ ਸਾਡੇ ਹੀ ਇਲਾਕੇ ਦੇ ਪਿੰਡ ਦੇ ਬੰਦਿਆਂ ਨੇ ਬੰਨ ਵੱਢ ਕੇ ਪਾਣੀ ਜਿਹੜਾ ਪਾਇਆ ਤੇ ਬਾਰਾਂ ਸੌ ਕਿੱਲਾ ਜਿਹੜਾ ਡੋਬਿਆ ਵਾ, ਇਹ ਉਹਨਾਂ ਦੀ ਦੇਣ ਵਾ।
ਨਹੀਂ ਨਹੀਂ, ਰਾਹ ਨੀਵਾਂ, ਉਹ ਰਾਹ ਤੇ ਨਹੀਂਗਾ ਪਾਣੀ ਸਹੀ ਹੈ, ਸਹੀ ਹੈ, ਜਾਣ ਦਿਓ।
ਤੇ ਅਸੀਂ ਚਾਹੁੰਦੇ ਹਾਂ ਵੀ ਉਹਨਾਂ 'ਤੇ ਕਾਰਵਾਈ ਵੀ ਹੋਣੀ ਚਾਹੀਦੀ ਆ, ਕਿਉਂਕਿ ਇਲਾਕੇ ਦਾ ਨੁਕਸਾਨ ਕੀਤਾ ਵਾ। ਤੇ ਅੱਗੋਂ ਗੁਰੂ ਨਾਨਕ ਸਾਹਿਬ ਦੇ ਵੱਸ ਵਾ, ਜੋ ਵੀ ਕਰਨਾ ਗੁਰੂ ਸਾਹਿਬ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜੋ ਸਰਪੰਚ ਸਾਹਿਬ ਨੇ ਗੱਲਾਂ ਦੱਸੀਆਂ, ਵਾਕਿਆ ਹੀ ਇਹ ਲੋਕ ਹਜੇ ਤੱਕਰ ਵੀ ਕਿੰਨਾ ਏਕੜ, ਬਾਰਾਂ ਸੌ ਕਿੱਲਾ ਇਹ ਜਿਹੜਾ ਆਲੇ ਦੁਆਲੇ ਪਿੰਡ ਦੇ ਆਲੇ ਦੁਆਲੇ ਬਾਰਾਂ ਸੌ ਕਿੱਲਾ ਪੂਰਾ ਪਾਣੀ ਦੇ ਵਿੱਚ, ਛੇ ਸੱਤ ਸੱਤ ਫੁੱਟ ਪਾਣੀ ਦੇ ਵਿੱਚ ਝੋਨਿਆਂ ਦੇ ਉੱਪਰ ਬੋਟਾਂ ਚੱਲ ਰਹੀਆਂ।
ਬਾਰਾਂ ਸੌ ਕਿੱਲਾ।
ਤੇ ਆਪਾਂ ਹੁਣ ਪਿੰਡ ਨੂੰ ਜਾ ਰਹੇ ਹਾਂ, ਪਿੰਡ ਦਿਖਾਲ ਦਿਓ। ਮੈਂ ਟੀਮ ਨੂੰ ਕਹਾਂ ਪਿੰਡ ਦੇ ਵਿੱਚ ਪਹੁੰਚ ਚੁੱਕੇ ਹਾਂ ਬਸ। ਤੇ ਹਾਲਾਤ ਜਿਹੜੇ ਕੋਈ ਸਹੀ ਨਹੀਂ ਹੈਗੇ, ਪੂਰੇ ਪੰਜਾਬ ਦੇ ਹਾਲਾਤ ਜਿਹੜੇ ਵਿਗੜੇ ਹੋਏ ਆ। ਜਿੱਥੇ ਵੀ ਜਾਂਦੇ ਆ ਤਬਾਹੀ ਤਬਾਹੀ ਨਜ਼ਰ ਆਉਂਦੀ ਆ। ਪਾਣੀ ਸੁੱਕਣ ਦੇ ਬਾਅਦ ਤਾਂ ਉਹ ਤਬਾਹੀ ਨਜ਼ਰ ਆਉਂਦੀ ਆ ਪਾਣੀ ਸੁੱਕਣ ਤੋਂ ਬਾਅਦ, ਤੇ ਤੁਹਾਨੂੰ ਉਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਜਿਹੜਾ ਬਡਾਲਾ ਪਿੰਡ ਦੇ ਵਿੱਚ ਤਾਂ ਕਾਲਾ ਰੰਗ ਦਾ ਪਾਣੀ ਜਿਹੜਾ ਘੁੰਮ ਰਿਹਾ, ਮੁਸ਼ਕ ਆ ਰਿਹਾ, ਬਹੁਤ ਹਾਲਾਤ ਮਾੜੇ ਆ। ਮੈਂ ਇਹੀ ਬੇਨਤੀ ਕਰਦਾ ਵੀ ਆਪਾਂ ਇਹਨਾਂ ਭਰਾਵਾਂ ਦੀ ਸਾਰਿਆਂ ਦੀ ਬਾਂਹ ਫੜੀਏ, ਰਲ ਮਿਲ ਕੇ ਇਹਨਾਂ ਦੀ ਆਪਾਂ ਇਹਨਾਂ ਦਾ ਸਹਿਯੋਗ ਕਰੀਏ। ਜਿੰਨਾ ਵੀ ਕਿਸੇ ਦੀ ਕੋਈ ਸ਼ਰਧਾ ਉਹ ਸਹਿਯੋਗ ਕਰੋ, ਤਾਂ ਜੋ ਇਹਨਾਂ ਭਰਾਵਾਂ ਨੂੰ ਆਪਾਂ ਪੈਰੀਂ ਲਿਆ ਕੇ ਖੜਾ ਕਰਨਾ, ਇਹੀ ਬੇਨਤੀ ਆ। ਤੇ ਬਾਕੀ ਸਾਡੀ ਤਿਆਰੀ Baba Deep Singh Sewa Dal ਦੀ ਦੋ ਹਜ਼ਾਰ ਉੱਨੀ ਤੋਂ ਇਹ ਸੇਵਾਵਾਂ ਸ਼ੁਰੂ ਕੀਤੀਆਂ ਸੀ, ਨਿਰੰਤਰ ਚੱਲਦੀਆਂ। ਇਹ ਨਹੀਂ ਵੀ ਇਹੀ ਸੇਵਾ, ਸਾਡੇ ਕੋਲ ਹੋਰ ਵੀ ਸੇਵਾਵਾਂ ਸੰਸਥਾ Baba Deep Singh Sewa Dal ਕਰਦੀ ਆ। ਜਿਵੇਂ ਕਿ ਪੂਰੇ ਸਾਲ ਦੇ ਵਿੱਚ ਕੋਈ ਡੈੱਡ ਬੋਡੀ ਕੱਢਣੀ ਹੋਵੇ, ਬਿਲਕੁਲ ਫ੍ਰੀ ਸੇਵਾ ਸੰਸਥਾ ਕਰਦੀ ਆ। ਉਹਦਾ ਕੋਈ ਵੀ ਬਿਲਕੁਲ ਗੋਤਾਖੋਰ ਸਾਡੀ ਟੀਮ ਦੇ ਹੁੰਦੇ ਆ ਤੇ ਉਹ ਕਰਦੀ ਆ। ਤੇ ਉਹ ਤੇ ਬਾਪੂ ਹੁਣਾਂ ਲਾਉਣਾ ਤੇ ਤੇ ਉਹ ਸੰਸਥਾ ਕਰਦੀ ਆ ਤੇ ਬਿਲਕੁਲ ਫ੍ਰੀ ਸੇਵਾ ਸੰਸਥਾ ਉਧਰ ਵੀ ਨਿਭਾਉਂਦੀ ਆ। ਬਾਕੀ ਹਾਂ ਸੰਸਥਾ ਨਿਭਾਉਂਦੀ ਆ ਤੇ ਬਾਕੀ ਹੋਰ ਵੀ ਐਂਬੂਲੈਂਸਾਂ ਕੀ ਸਭ ਕੁਝ ਸੰਸਥਾ ਦੀਆਂ ਇਸ ਟਾਈਮ ਸੇਵਾਵਾਂ ਨਿਭਾਈਆਂ ਜਾ ਰਹੀਆਂ ਆ। ਬਡਾਲਾ ਪਿੰਡ ਦੇ ਵਿੱਚ ਕੈਂਪ, ਮੈਡੀਕਲ ਕੈਂਪ ਇਸ ਲਈ ਚੱਲ ਰਿਹਾ, ਜਿੱਥੇ ਟੈਸਟ ਹੋ ਰਹੇ ਆ, ਬਕਾਇਦਾ ਟੈਸਟ ਕੀਤੇ ਜਾ ਰਹੇ ਆ। ਜਿਹੜੇ ਡੇਂਗੂ ਮਲੇਰੀਏ ਦੇ ਇਸ ਟਾਈਮ ਬਹੁਤ ਤਾਂ ਜ਼ਰੂਰੀ ਆ ਡੇਂਗੂ ਮਲੇਰੀਆ, ਵੀ ਉਹ ਨਾ ਕਿਤੇ ਕੋਈ ਵੀ ਡੇਂਗੂ ਮਲੇਰੀਆ ਹੋਵੇ, ਉਹਦੇ ਟੈਸਟ ਜਾਰੀ ਆ। ਕੱਲ੍ਹ ਇੱਥੇ ਮੰਡੀ ਕਾਲੂ ਪਿੰਡ ਦੇ ਵਿੱਚ ਆਪਾਂ ਜਿਹੜੀ ਆਪਣੀ ਲੈ ਕੇ ਆਵਾਂਗੇ ਲੈਬ, ਜਿੱਥੇ ਇਹਨਾਂ ਦੇ ਸਾਰੇ ਪਿੰਡ ਦਾ ਟੈਸਟ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹੁਣ ਪਿੰਡ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ, ਪਿੰਡ ਦੇ ਲੈ ਕੇ ਆਏ ਸੀ ਸਾਰਿਆਂ ਨੂੰ, ਸੰਗਤਾਂ ਨੂੰ, ਤੇ ਪਿੰਡ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ। ਹਾਂ, ਤੇ ਬਸ ਚਲ ਇੱਕ ਮਿੰਟ ਬਣਾ ਲਾ ਰੀਲ ਦੇ ਲੈ ਲਾ ਉੱਧਰ ਖੜੇ।